ਸਤਿ ਸ਼੍ਰੀ ਅਕਾਲ ਜੀ, Globalpunjabtv ਦੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭ ਸਿੱਧੂ ਤੇ ਗੱਲ ਕਰਾਂਗੇ ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਦੀ, ਜੋ ਕਿ ਅੱਜ ਲੁਧਿਆਣਾ ਦੇ ਵਿੱਚ ਪਹੁੰਚੇ ਨੇ। ਲੁਧਿਆਣਾ ਦੇ ਵਿੱਚ ਪਹੁੰਚਣ ਦਾ ਕਾਰਨ ਹੈ ਕਿ ਉਹ ਅੱਜ ਇੱਕ ਬਿਲਡਿੰਗ ਦਾ ਉਦਘਾਟਨ ਕਰਨ ਗਏ ਸੀ, ਜਿਹੜੀ ਕਿ ਬਿਲਡਿੰਗ ਸੰਬੰਧਿਤ ਹੈ ਮੱਛੀ ਪਾਲਣ ਦੇ ਨਾਲ। ਜੀ ਹਾਂ, ਮੱਛੀ ਪਾਲਣ ਦੇ ਰੋਜ਼ਗਾਰ ਨੂੰ ਵਧਾਵਾ ਜਿਹੜਾ ਉਹ ਪੰਜਾਬ ਸਰਕਾਰ ਲਗਾਤਾਰ ਦੇ ਰਹੀ ਹੈ ਤੇ ਅੱਜ ਵੀ ਗੁਰਮੀਤ ਸਿੰਘ ਖੁੱਡੀਆਂ ਇਹ ਕਹਿੰਦੇ ਨਜ਼ਰ ਆਏ ਕਿ ਕਿਸਾਨਾਂ ਨੂੰ ਖੇਤੀ ਦੇ ਨਾਲ ਨਾਲ ਕੋਈ ਹੋਰ ਧੰਦਾ ਜਿਹੜਾ ਉਹ ਵੀ ਕਰਨਾ ਚਾਹੀਦਾ ਹੈ ਤੇ ਮੱਛੀ ਪਾਲਣ ਦਾ ਜਿਹੜਾ ਧੰਦਾ ਹੈ ਉਹ ਬਹੁਤ ਹੀ ਜ਼ਿਆਦਾ ਵਧੀਆ ਤੇ ਪ੍ਰਫੁੱਲਤ ਤਰੀਕੇ ਦੇ ਨਾਲ ਇਸ ਸਮੇਂ ਚੱਲ ਰਿਹਾ ਹੈ, ਜਿਸ ਨੂੰ ਉਤਸ਼ਾਹਿਤ ਕਰਨ ਦੇ ਲਈ ਪੰਜਾਬ ਸਰਕਾਰ ਅਜਿਹੇ ਕਦਮ ਚੁੱਕ ਰਹੀ ਹੈ ਤੇ ਅੱਜ ਇੱਕ ਬਿਲਡਿੰਗ ਦਾ ਉਦਘਾਟਨ ਹੈ ਜਿਹੜਾ ਉਹ ਵੀ ਕੀਤਾ ਗਿਆ। ਇਸ ਤੋਂ ਇਲਾਵਾ ਗੁਰਮੀਤ ਸਿੰਘ ਖੁੱਡੀਆਂ ਉਹਨਾਂ ਦੇ ਵੱਲੋਂ ਨਕਲੀ ਖਾਦਾਂ ਤੇ ਨਕਲੀ ਬੀਆਂ ਦੇ ਨਾਲ ਨਾਲ ਨਕਲੀ ਸਪਰੇਆਂ ਨੂੰ ਲੈ ਕੇ ਵੀ ਖਾਸ ਤਰ੍ਹਾਂ ਦਾ ਜਿਹੜਾ ਗੱਲਬਾਤ ਹੈ ਉਹ ਕੀਤੀ ਗਈ ਹੈ ਤੇ ਉਹਨਾਂ ਨੇ ਕਿਸ ਤਰ੍ਹਾਂ ਇਸ ਚੀਜ਼ ਨੂੰ ਸਿਰੇ ਤੋਂ ਨਕਾਰਿਆ ਕਿ ਪੰਜਾਬ ਸਰਕਾਰ ਇਸ ਦੇ ਲਈ ਸਖਤ ਕਦਮ ਚੁੱਕ ਰਹੀ ਹੈ ਕਿ ਅਜਿਹੀਆਂ ਚੀਜ਼ਾਂ ਜਿਹੜੀਆਂ ਉਹ ਨਾ ਹੋਣ, ਕਿਉਂਕਿ ਕਿਸਾਨਾਂ ਦਾ ਵੱਡੇ ਪੱਧਰ ਤੇ ਇਸ ਨਾਲ ਲਾਸ ਹੁੰਦਾ ਹੈ। ਹੋਰ ਕੀ ਕੁਝ ਕਹਿਣਾ ਖੁੱਡੀਆਂ ਦਾ, ਆਓ ਸੁਣਦੇ ਹਾਂ।
ਇਨੋਗ੍ਰੇਸ਼ਨ ਕੀਤਾ ਹੈ ਸਭ ਤੋਂ ਪਹਿਲਾਂ ਤੁਸੀਂ ਅੱਜ, ਖਾਸ ਕਰ ਜਿਹੜੇ ਮੱਛੀ ਪਾਲਣ ਦੇ ਨਾਲ ਜੁੜੇ ਹੋਏ ਨੇ।
ਮੱਛੀ ਪਾਲਣ ਇੱਕ ਪੰਜਾਬ ਵਿੱਚ ਸਹਾਇਕ ਧੰਦਾ ਹੈ ਕਿਸਾਨੀ ਦੇ ਨਾਲ, ਬਹੁਤ ਵਧੀਆ, ਜਿਹਦੇ 'ਚ ਅਸੀਂ 45,000 ਏਕੜ ਦੇ ਤੱਕ ਪਹੁੰਚ ਗਏ ਹਾਂ, ਜਿਹਦੇ 'ਚ 2 ਲੱਖ ਟਨ ਤੋਂ ਵੱਧ ਅਸੀਂ ਜਿਹੜੀ ਐਕਸਪੋਰਟ ਕਰਦੇ ਹਾਂ ਮੱਛੀ, ਇਹਦਾ ਉਤਪਾਦਨ ਹੁੰਦਾ। ਅੱਜ ਜਿਹੜੀ ਤਕਰੀਬਨ 84 ਲੱਖ ਰੁਪਈਆ ਲਾ ਕੇ ਬਿਲਡਿੰਗ ਤਿਆਰ ਕੀਤੀ ਗਈ ਹੈ, ਜਿਹੜਾ ਕੰਪਲੈਕਸ ਲੋਕਾਂ ਦੀ ਸਹੂਲਤ ਲਈ ਹੈ, ਜਿਹੜੇ ਕਿ ਸਾਡੇ ਮੱਛੀ ਪਾਲਕ ਹੋਣਗੇ, ਜਿਹੜੇ ਸਾਡੇ ਇੱਥੇ ਪ੍ਰਬੰਧਕ ਹੋਣਗੇ, ਸਾਡੇ ਕਰਮਚਾਰੀ ਅਧਿਕਾਰੀ, ਉਹਨਾਂ ਲਈ ਵੀ ਇਹ ਵੱਡੀ ਸਹੂਲਤ ਹੈ, ਇਹਦੀ ਲੋੜ ਸੀ।
ਸਰ, ਲੱਗਦਾ ਕਿਤੇ ਨਾ ਕਿਤੇ ਪੰਜਾਬ ਦੇ ਲੋਕ ਜਿਹੜੇ ਇਸ ਕਿੱਤੇ ਦੇ ਨਾਲ ਜੁੜਨ, ਵਿਸ਼ੇਸ਼ ਕਰ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਜਿਹੜੇ ਮਾਹਿਰ ਡਾਕਟਰ ਨੇ ਉਹ ਵੀ ਸਮੇਂ ਸਮੇਂ ਸਿਰ ਸਲਾਹ ਦਿੰਦੇ ਨੇ ਅੰਗਦ ਦੇ ਬਾਰੇ।
ਕਈ ਥਾਂ ਬਹੁਤ, ਜਿਵੇਂ ਸਾਡੇ ਮੁਕਤਸਰ ਜ਼ਿਲ੍ਹਾ 'ਚ ਵੀ ਪਾਣੀ ਖਾਰਾ ਹੈ, ਉੱਥੇ ਇਸ ਝੀਂਗੇ ਦੀ ਖੇਤੀ ਕਰਨ ਲੱਗ ਗਏ ਆ, ਝੀਂਗਾ ਮੱਛੀ ਜਿਹੜੀ, ਉਹ ਚੰਗੀ ਆਮਦਨ ਹੈ। ਅਤੇ ਜੇ ਵੇਖੀਏ ਅਸੀਂ ਤਾਂ ਜਿਹੜੀਆਂ ਆਮ ਸਾਡੀਆਂ ਫਸਲਾਂ ਹੈ, ਉਹ ਤੋਂ ਇਹਦੀ ਫਸਲ ਜ਼ਿਆਦਾ ਪੈਸਾ ਦਿੰਦੀ ਹੈ। ਥੋੜ੍ਹਾ ਜਿਹਾ ਧਿਆਨ ਤਾਂ ਰੱਖਣਾ ਪੈਂਦਾ, ਖੇਚਲਦਾਰੀ ਕਰਨੀ ਪੈਂਦੀ ਹੈ, ਪਰ ਕਿਸਾਨ ਲਈ ਇਹ ਮੁਨਾਫੇ ਵਾਲਾ ਧੰਦਾ।
ਸਰ, ਇਸ ਤੋਂ ਇਲਾਵਾ ਲੈਂਡ ਪੂਲਿੰਗ ਸਕੀਮ ਨੂੰ ਲੈ ਕੇ ਲਗਾਤਾਰ ਜਿਵੇਂ ਕਿਸਾਨ ਇਸ ਗੱਲ ਨੂੰ ਲੈ ਕੇ ਕਰ ਰਹੇ ਨੇ, ਤੁਸੀਂ ਖੇਤੀਬਾੜੀ ਮੰਤਰੀ ਹੋ, ਕਿਸ ਤਰੀਕੇ ਦੀ ਸਲਾਹ ਆਮ ਤੌਰ ਤੇ ਸਰਕਾਰ ਵੀ ਉਹਨਾਂ ਨੂੰ ਯਤਨ ਕਰ ਰਹੀ ਸੀ ਦੇ?
ਜਿਵੇਂ ਜਿਵੇਂ ਕਿਸਾਨਾਂ ਨਾਲ ਮੇਲ ਮਿਲਾਪ ਹੋ ਰਿਹਾ, ਜਿਵੇਂ ਠੀਕ।
ਸਰ, akalidal ਤੇ bjp ਦੇ ਗਠਬੰਧਨ ਦੀ ਗੱਲ ਆ ਰਹੀ ਹੈ, ਪਰ ਦੂਸਰੇ ਪਾਸੇ ਆਪਸ 'ਚ ਉਹਨਾਂ ਦੇ
ਦੇਖੋ, ਜਿਹੜਾ ਬੰਦਾ ਦੂਸਰਾ ਹੈ, ਦੂਸਰੀ ਪਾਰਟੀ ਹੈ, ਤੁਸੀਂ ਕਮੀਜ਼ ਪੈਂਟ ਪਾਈ, ਮੈਂ ਪਜਾਮਾ ਕੁੜਤਾ ਪਾਇਆ, ਕੋਈ ਆਪਣੀ ਮਰਜ਼ੀ ਹੈ ਉਹ ਕਿਸ ਤਰ੍ਹਾਂ ਰਹਿ ਸਕਦੇ। akalidal Bhajpa ਜੇ ਮਰਜ਼ੀ ਕਰੇ, ਸਾਨੂੰ
<laughs>
ਸੋ ਪੰਜਾਬ ਸਰਕਾਰ ਲਗਾਤਾਰ ਕਿਸਾਨਾਂ ਦੇ ਪੱਖ ਦੇ ਵਿੱਚ ਵੱਡੇ ਕਦਮ ਚੁੱਕ ਰਹੀ ਹੈ, ਪਰ ਕਿਤੇ ਨਾ ਕਿਤੇ ਕੁਝ ਕਦਮਾਂ ਨੂੰ ਲੈ ਕੇ ਕਿਸਾਨ ਨੇ ਜਿਹੜੇ ਉਹ ਖਫਾ ਵੀ ਜ਼ਰੂਰ ਨਜ਼ਰ ਆਉਂਦੇ ਨੇ ਸਰਕਾਰ ਦੇ ਨਾਲ, ਪਰ ਸਰਕਾਰ ਆਪਣੇ ਵੱਲੋਂ ਹਰ ਪੱਧਰ ਤੇ ਕੋਸ਼ਿਸ਼ ਕਰ ਰਹੀ ਹੈ ਕਿ ਕਿਸਾਨਾਂ ਦੇ ਨਾਲ ਰਲ ਮਿਲ ਕੇ ਚੱਲਿਆ ਜਾਵੇ ਤੇ ਉਹਨਾਂ ਦੀ ਮਦਦ ਕੀਤੀ ਜਾ ਸਕੇ।
ਹੁਣ ਤੁਸੀਂ ਦੇਖ ਸਕਦੇ ਹੋ Globalpunjabtv ਨੂੰ। ਡਾਊਨਲੋਡ ਕਰੋ ਸਾਡੀ ਐਪ ਐਂਡਰੋਇਡ ਜਾਂ iOS ਤੇ ਫ੍ਰੀ ਵਿੱਚ, Roku ਅਤੇ Amazon Fire TV ਤੇ ਜਾਂ Apple TV ਤੇ। ਨਾਲ ਹੀ ਦੇਖ ਸਕਦੇ ਹੋ ਲਾਈਵ ਸਟ੍ਰੀਮਿੰਗ www.globalpunjabtv.com ਤੇ।